ਮਿਸ਼ਨ ਇਹ ਆ ਵੀ ਟਰੈਕਟਰ ਨੂੰ ਆਹਾ ਸਾਰਾ ਪਾਰ ਕਰਾ ਕੇ ਇੱਧਰ ਲੰਘਾਉਣਾ ਗਾ। ਦੇਣੇ ਆ ਲੰਘਦਾ ਕਿ ਨਹੀਂ, ਮੈਨੂੰ ਲੱਗਦਾ ਵੀ ਇੱਕ ਟਾਇਰ ਇੱਧਰ ਲਾਏ ਤੇ ਡਿੱਗੂਗਾ। ਬਾਕੀ ਸ਼ਰਨਾ ਦੇਣੇ ਆ ਕੀ ਕਰਦਾ। ਪਲਾਨ ਇਹ ਕੀਤਾਗਾ ਵੀ ਇਹਦੇ ਵਿੱਚ ਨਾ ਆਪਾਂ ਇੱਟ ਭਰ ਕੇ ਉੱਚੀ ਜੀ ਬੋਰੀ ਸੱਟ ਲੈਂਦੇ ਆ, ਫਿਰ ਇੱਕ ਟਾਇਰ ਉੱਧਰ ਦੀ ਲੰਘ ਜੂਗਾ, ਇੱਕ ਟਾਇਰ ਨਾਲ ਦੀ ਲੰਘ ਜੂਗਾ।
ਹਾਂ ਹਾਂ ਦਸ ਦਸ ਤਾਂ ਜੀ, ਦਸ ਤਾਂ ਜੀ। ਹਾਂ ਹਾਂ, ਸਾਢੇ ਕੁ ਦਸ ਵਜੇ ਨੂੰ ਆ ਜਾਓ।
ਬਾਕੀ ਦੇਣੇ ਆ।
ਠੀਕ ਹੈ।
ਓ ਬਈ ਦੇਖਦੇ ਆ, ਪੰਗਾ ਇੱਥੇ ਵੀ ਪੈਣਾ ਗਾਹਾਂ, ਇੱਥੋਂ ਮੋੜਨਾ ਬਹੁਤ ਔਖਾ ਆ। ਦੇਣੇ ਆ ਬੋਰੀ ਲਾਈ ਕਾਮਯਾਬ ਫੇਲ। ਚਲੋ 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 ਚਲੋ, ਸਹੀ ਆ ਸਹੀ ਆ ਸਹੀ ਆ ਸਹੀ ਆ। ਚਲੋ ਬਈ ਇੱਥੇ ਦੇਣੇ ਆ। ਰੇਸ ਕਰ ਲਾ ਮੜੀ ਆਏ, ਠੀਕ ਆ। ਚਲੋ ਬਈ, ਇਹਦਾ ਗੇਅਰ ਦੂਜਾ ਲੱਗਿਆ ਸੀ, ਲੰਘ ਗਿਆ ਵੀ ਲੰਘ ਗਿਆ। ਆਜੋ, ਖਤਰੇ ਗਾਂਹ ਦੀ ਗਾਂਹ ਵਧ ਹੀ ਜਾਂਦੇ ਆ। ਆਹ ਖਾਲ ਟਪਾ ਕੇ, ਆਹ ਟਪਾ ਕੇ ਉਹ ਚ ਲੈ ਕੇ ਆਣਾ। ਚਲੋ ਚਲੋ ਚਲੋ, ਆ ਠੀਕ ਆ। ਰੇਡੀਅਲ ਟਾਇਰਾਂ ਕਰਕੇ ਯਾਰ ਇੰਨਾ ਗ੍ਰਿਪ ਆ ਟਰੈਕਟਰ ਦਾ, ਇੰਨਾ ਗ੍ਰਿਪ ਆ ਵੀ ਜਿੱਥੇ ਦੰਦਾ ਫਸ ਗਿਆ ਉੱਥੋਂ ਗਾਂਹ ਹੀ ਜਾਊਗਾ, ਐਂ ਨੀ ਵੀ ਮਗਰ ਮੁੜਿਆ ਜਾਂ ਸਲਿੱਪ ਦੇ ਜੂਗੇ। ਚੱਕਦੇ ਆ ਡੈਡੀ ਜੀ। ਇਹ ਟਾਇਰ ਨਾ ਤੁਸੀਂ ਇੱਕ ਗੱਲ ਹੋਰ ਦੇਖੋ, ਇਹ 'ਚ ਮਿੱਟੀ ਨਹੀਂ ਫਸਦੀ, ਦੇਖੋ ਇਹ ਸਾਫ਼ ਹੀ ਰਹਿੰਦਾ, ਤਾਂ ਗੋਲ ਨਹੀਂ ਹੁੰਦਾ ਹੈਗਾ, ਜ਼ੋਰ ਵਾਲਾ ਲਾਉਂਦਾ ਟਰੈਕਟਰ।
ਮੈਂ ਪਾਣੀ ਨਾ ਕਰਦੇ ਇੱਧਰੋਂ ਪਾਣੀ ਰੋਕ।